ਅਖੀਰ ਤੱਕ ਬਲੌਗ ਜ਼ਰੂਰ ਵੇਖਿਆ ਜੇ। ਤੇ ਤੁਹਾਨੂੰ ਵਿਖਾਉਣੇ ਆ ਵੀ ਆਪਾਂ ਚੱਲੇ ਆ ਸੂਰੇ ਵਾਲੇ, ਉੱਥੇ ਹੈਗੇ ਬੱਕਰੀਆਂ ਦਾ ਜਿਹੜਾ ਮੇਲਾ, ਬਰਬਰੀ, ਬੀਟਲ, ਦੇਸੀ, ਅੰਮ੍ਰਿਤਸਰੀ ਬੱਕਰੀਆਂ। ਤੇ ਆਪਾਂ ਚੱਲ ਕੇ ਤੁਹਾਨੂੰ ਸਾਰਾ ਕੁਝ ਮੇਲੇ ਦਾ ਵਿਖਾਵਾਂਗੇ। ਬਲੌਗ ਦੇ ਵਿੱਚ ਬਣੇ ਰਿਹਾ ਜੇ ਤੇ ਐਂਡ ਤੱਕ ਜ਼ਰੂਰ ਵੇਖਿਆ ਜੇ। ਤੇ ਕਰਾ ਦੇ ਸਾਰਿਆਂ ਦੇ ਦਰਸ਼ਨ ਇੱਕ ਵਾਰੀ। ਹਾਂ, ਲਿਆ ਮੈਂ ਤੈਨੂੰ ਫੜਾ ਦੇ ਨਾਲ। ਲਓ ਵੀ ਦੋਸਤੋ, ਤੇ ਸੂਰੇ ਵਾਲਾ ਪਿੰਡ ਆ, ਜ਼ਿਲ੍ਹਾ ਮੁਕਤਸਰ, ਹਾਂ, ਜ਼ਿਲ੍ਹਾ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ।
ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਵਿਖਾਉਣੇ ਆ ਬੱਕਰੀਆਂ ਦਾ ਮੇਲਾ। ਪਿਛਲੀ ਵਾਰੀ ਵੀ ਗਏ ਸੀ?
ਹਾਂਜੀ, ਹਰੇਕ ਐਤਵਾਰ ਲੱਗਦਾ।
ਹਰੇਕ ਐਤਵਾਰ ਲੱਗਦਾ। ਤੇ ਪਿਛਲੀ ਵਾਰੀ ਕੀ ਲੈ ਕੇ ਆਏ ਫਿਰ ਗੋਰੇ?
ਉੱਥੋਂ ਬੱਕਰੀ ਲਿਆਂਦੀ ਸੀ।
ਬੱਕਰੀ ਕਿਹੜੀ, ਬੀਟਲ ਕੇ?
ਨਹੀਂ, ਅੰਮ੍ਰਿਤਸਰੀ ਸੀ।
ਅੰਮ੍ਰਿਤਸਰੀ?
ਹਾਂਜੀ।
ਠੀਕ ਆ, ਵਧੀਆ।
ਹਾਂਜੀ।
ਰੇਟ ਸਿਰ ਮਿਲ ਗਈ?
ਹਾਂਜੀ।
ਠੀਕ ਹੈ ਦੋਸਤੋ, ਤੇ ਮੇਲਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਮੰਡੀ ਦੇ ਵਿੱਚ ਤੇ ਸਾਰੇ ਮੰਡੀ ਦੇ ਇੱਕ ਵਾਰੀ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਇੱਥੇ ਬੱਕਰੀਆਂ ਤੇ ਬੱਕਰੇ ਆ ਜਾਂ ਕੁੱਕੜ ਵਗੈਰਾ ਹੈਗੇ ਨੇ, ਹੋਰ ਕਿਸੇ ਚੀਜ਼ ਦੀ ਮੰਡੀ ਨਹੀਂ। ਪਿੰਡ ਸੂਰੇ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ। ਲੈ ਇਹ ਬੱਕਰੀਆਂ ਬਹੁਤ ਆਈਆਂ ਹੋਈਆਂ। ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸਾਰੀ ਮੰਡੀ ਦਾ ਗੇੜਾ ਇੱਕ ਵਾਰੀ ਕੱਢ ਕੇ ਤੇ ਦਿਖਾ ਦਾਂਗੇ। ਵੈਸੇ ਤਾਂ ਇੱਕ
ਬਾਰਾਂ ਕੀ ਲੈ ਜਾ, ਨੌ ਕੀ ਦੇਣੇ ਆ, ਕਿੰਨੇ ਪੈਸੇ ਨਾ ਲੈ ਜਾ ਫਿਰ ਮੁੜ ਕੇ ਦੁਬਾਰਾ ਨਹੀਂ, ਫਿਰ ਦੁਬਾਰਾ ਪੈਸੇ ਨਹੀਂ ਲੱਗਦੇ। ਆਹੋ, ਦੁਬਾਰਾ ਪੈਸੇ ਨਹੀਂ ਲੱਗਦੇ। ਜਾਓ ਯਾਰ।
ਪਹਿਲਾਂ ਲਾਈਵ ਇੱਕ ਸੌਦਾ ਹੋਈ ਜਾਂਦਾ ਸੀ, ਉਹ ਵੀ ਆਪਾਂ ਵਿੱਚ ਥੋੜਾ ਜਿਹਾ ਵਿਖਾਵਾਂਗੇ, ਪਰ ਉਹ ਗੱਲ ਸਿਰੇ ਚੜੀ ਨਹੀਂ। ਰੋਬਨ ਲੈ ਲਈ?
ਲੈ ਲਈ ਬਾਈ ਜੀ।
ਬੱਕਰੀ ਇੱਕ ਨਾਗ ਹੈ?
ਬੱਕਰੀ ਲਈ ਜੀ। ਹਾਂਜੀ।
ਠੀਕ ਆ, ਕਿੰਨੇ ਚ ਗੱਲ ਹੋਈ?
ਇਹ ਆਪਾਂ ਵੀਹ ਹਜ਼ਾਰ ਦੀ ਲਈ ਬਾਈ ਜੀ।
ਠੀਕ ਆ, ਚਲੋ ਕਰੋ ਪਰ।
ਹਾਂਜੀ ਹਾਂਜੀ।
ਲੈ ਲੈ ਪੈਸੇ?
ਹਾਂਜੀ, ਪੈਸੇ ਦੇ ਦੇ ਬਾਈ ਨੂੰ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਲਓ ਵੀ ਆਪਣੇ ਕੋਲ ਦੋ ਨਾਗ ਹੋ ਗਏ।
ਦੋ ਨਾਗ ਹੋ ਗਏ ਬਈ, ਇੱਕ ਪਹਿਲਾਂ ਲੈ ਲੈ, ਇੱਕ ਹੁਣ ਲੈ ਲੈ।
ਬਸ ਠੀਕ ਹੈ।
ਹਾਂਜੀ, ਜੋੜੀ ਬਣ ਗਈ ਹੈ ਜੀ।
ਠੀਕ ਹੈ।
ਹਾਂਜੀ।
ਚੱਲ ਬਣ ਗਈ ਗੱਲ ਫਿਰ, ਚੱਲ ਇਹਨੂੰ ਲੈ ਚੱਲ ਸੀਐਮ ਕੋਲੇ।
ਬਸ ਆਵੇ ਲੈ ਚੱਲਦੇ, ਇੱਕ ਅੱਗੇ ਘਰ ਨਾਗ ਛੱਡ ਆਏ ਗੱਡੀ 'ਚ, ਇੱਕ ਹੋਰ ਲੈ ਚੱਲੇ ਜੀ।
ਠੀਕ ਹੈ।
ਹਾਂਜੀ।
ਠੀਕ, ਬਸ ਹੋਰ ਕੀ ਲੈਣਾ ਇੱਕ ਹੋਰ?
ਨਾ ਬਸ ਵੀ ਦੋ ਹੀ ਲੈਣੇ, ਕਰੇ ਫਿਰ ਦੇਖਾਂਗੇ ਆਉਂਦੀ ਮੰਡੀ 'ਚ ਜੀ।
ਠੀਕ ਹੈ, ਚਲੋ।
ਚਲ ਆਜੋ ਬਾਈ, ਲਿਖਾ ਦਿੰਦੇ।
ਆ ਵੀ ਆਪਣੇ ਬੰਦਿਆਂ ਨੇ ਵੀ ਇੱਕ ਬੱਕਰਾ ਲੈ ਲਿਆ। ਠੀਕ ਹੈ,
ਹਾਂਜੀ।
ਕਿੰਨੇ ਦਾ ਲਿਆ?
ਚਾਰ ਮਹੀਨਿਆਂ ਦਾ ਹੀ ਦਸ ਹਜ਼ਾਰ ਦਾ ਲਿਆ ਵੇ।
ਠੀਕ ਹੈ, ਤੇ ਇਹ ਹੁਣ ਘਰੇ ਲੈ ਕੇ ਜਾਣਾ ਕਿ ਇੱਥੇ ਵੇਚਣਾ?
ਨਾ ਨਾ, ਘਰੇ ਲੈ ਕੇ ਆਣਾ ਬਈ, ਆਪਾਂ ਘਰੇ ਰੱਖਣ ਲਈ ਲਿਆ ਜੀ।
ਠੀਕ ਹੈ। ਲਓ ਵੀ ਦੋਸਤੋ, ਅਸੀਂ ਆਪਣਾ ਮੁੱਲ ਤਾਂ ਮੁੜ ਗਿਆ ਫਿਰ ਆਇਆਂ ਦਾ, ਖਾਲੀ ਹੱਥ ਨਹੀਂ ਜਾਂਦੇ। ਹਾਂ ਠੀਕ ਹੈ। ਲੈ ਦੱਸਿਆ ਜੇ ਬਾਈ, ਦਸ ਹਜ਼ਾਰ ਦਾ ਲੈ ਲਿਆ ਇਹ, ਮਹਿੰਗਾ ਲੈ ਲਿਆ ਕਿ ਸਸਤਾ, ਇਹ ਤੁਸੀਂ ਦੱਸਿਆ ਜੇ।
ਬਾਈ ਇੱਥੇ ਬਾਹਰ
ਬਈ ਇਹ ਕਿਹੜੀਆਂ ਬੱਕਰੀਆਂ?
ਬਰਬਰੀ ਹੈ।
ਸਾਰੀਆਂ ਹੀ?
ਹਾਂਜੀ।
ਠੀਕ ਹੈ। ਕਿਹੜਾ ਪਿੰਡ ਹੈ?
ਵਧਾਈਆਂ।
ਵਧਾਈਆਂ। ਠੀਕ ਹੈ। ਇਹ ਸਾਰੇ ਜਿਹੜੀ ਮੰਡੀ ਇਕੱਲੀ ਬੱਕਰੀਆਂ ਦੀ ਹੈ?
ਬੱਕਰੀਆਂ ਦੀ।
ਤੇ ਲੱਗਦਾ ਜਿਹੜਾ ਮੰਨ ਲਓ ਬੱਕ ਜਿਹੜੀ ਮੰਡੀ ਲੱਗਦੀ ਆਏ ਐਤਵਾਰ, ਜ਼ਿਲ੍ਹਾ ਮੁਕਤਸਰ ਸਾਹਿਬ।
ਆਏ ਐਤਵਾਰ। ਹਾਂਜੀ।
ਲਓ ਵੀ ਦੋਸਤੋ, ਤੁਹਾਨੂੰ ਦਿਖਾ ਦਿੰਨੇ ਸਾਰੇ ਜਿਹੜੇ ਮੰਡੀ ਦੇ ਵਿੱਚ ਗੇੜਾ ਕੱਢ ਕੇ। ਵਿੱਚ ਕੁੱਕੜ ਵੀ ਲੈ ਕੇ ਆਏ ਆ, ਮੁਰਗੇ ਵੀ ਹੈ। ਇਹਨਾਂ ਦਾ ਸੌਦਾ ਹੁੰਦਾ ਸੀਗਾ ਤੇ ਉਹ ਵੀਡੀਓ ਦੇ ਵਿੱਚ ਵਿਖਾਵਾਂਗੇ ਤੁਹਾਨੂੰ, ਪਰ ਹੋਇਆ ਨਹੀਂ। ਇਹ ਇਕੱਲਾ ਬੱਕਰੀਆਂ ਦੇ ਵੈਸੇ ਮੰਡੀ ਹੈ ਕਿ ਵੀਰੇ ਕਿ ਆ ਵੀ ਕੁੱਤੇ ਵਗੈਰਾ ਵੀ ਲੈ ਆਉਂਦੇ, ਵਿਕ ਜਾਂਦੇ ਆ?
ਕੁੱਕੜ ਵੀ ਵਗ ਜਾਂਦੇ।
ਆ ਕਿਹੜਾ ਕੁੱਤਾ ਹੈ?
ਕਲਚਰ ਆ ਬਾਈ, Culture culture.
Culture. ਠੀਕ ਹੈ। ਤੁਹਾਡਾ ਕਿਹੜਾ ਪਿੰਡ ਹੈ?
ਆਪਣਾ ਪਿੰਡ ਬਾਹਮਣ ਵਾਲਾ ਕੋਟਕਪੂਰੇ, ਕੋਟਕਪੂਰੇ ਦੇ ਕੋਲ।
ਬਾਹਮਣ ਵਾਲਾ, ਕੋਟਕਪੂਰੇ ਦੇ ਕੋਲੇ। ਠੀਕ ਹੈ। ਪਹਿਲਾਂ ਵੀ ਆਉਣੇ ਕਿ ਐਤਕੀ ਪਹਿਲੀ ਵਾਰੀ ਆਏ? ਪਹਿਲੀ ਵਾਰੀ ਆਏ। ਠੀਕ ਹੈ। ਇਹ ਸਾਰੇ ਆਪਣੇ ਨਾਲ ਦੇ?
ਨਹੀਂ, ਇਹਨਾਂ ਬਾਈਆਂ ਦਾ ਅੱਡਾ ਪਿੰਡ।
ਅੱਛਾ ਠੀਕ ਹੈ। ਬਾਕੀ ਦੋਸਤੋ ਵੀ ਬੱਕਰੀਆਂ ਦਾ ਜਿਹੜਾ ਟ੍ਰੈਂਡ ਆ ਹੁਣ, ਲੋਕ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਘਾਟੇ ਦਾ ਸੌਦਾ, ਹੁਣ ਵਾਧੇ ਦਾ, ਜੇ ਕੋਈ ਸੇਵਾ ਕਰਦਾ ਜਾਂ ਸੰਭਾਲ ਕਰਦਾ ਬੱਕਰੀਆਂ ਦੀ। ਬੀਟਲ, ਬਰਬਰੀ, ਦੇਸੀ, ਅੰਬਰਸਰੀ।
ਲੈ ਇੱਕ ਬੱਕਰੀ ਤੇ ਇੱਕ ਬੱਕਰਾ। ਬਰਬਰੀ ਹੈ ਵੀਰੇ? ਠੀਕ ਹੈ। ਕਿਹੜਾ ਪਿੰਡ ਵੀਰੇ?
ਬਲਾੜ ਮਹਿਮਾ ਜੀ।
ਹੈਂ?
ਬਲਾੜ ਮਹਿਮਾ।
ਬਲਾੜ ਮਹਿਮਾ, ਠੀਕ ਹੈ।